ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਨਾ ਆਪਾਂ ਕੋਈ ਵੀ ਡੇਲੀ ਰੂਟੀਨ ਨਹੀਂ ਲੈ ਕੇ ਆਏ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੁਸ਼ਨ ਦੇ ਕਵਰ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਜੇ ਆਪਣੇ ਘਰ ਕੋਈ ਵੀ ਫਾਲਤੂ ਕੱਪੜਾ ਪਿਆ ਹੈ ਨਾ, ਤੇ ਆਪਾਂ ਉਹਦੇ ਤੋਂ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਕੁਸ਼ਨ ਕਵਰ ਬਣਾ ਸਕਦੇ ਹਾਂ, ਜਿੱਦਾਂ ਕਿ ਮੈਂ ਬਣਾਇਆ ਆ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਮੈਂ ਕੁਸ਼ਨ ਕਵਰ ਬਣਾਇਆ। ਤੁਸੀਂ ਵੀਡੀਓ ਨੂੰ ਪੂਰਾ ਵਾਚ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਿਓ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਲੋ ਜੀ, ਕਰਦੇ ਹਾਂ ਆਪਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੱਪੜਾ ਲੈ ਲੈਣਾ, ਜੋ ਵੀ ਆਪਣੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਟਨ ਦਾ, ਕਿਸੇ ਵੀ ਸਿੰਥੈਟਿਕ ਕੋਈ ਵੀ ਕੱਪੜਾ ਤੁਹਾਡੇ ਕੋਲ ਪਿਆ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡੇ ਕੋਲ ਕੁਸ਼ਨ ਆ, ਉਹਦੀ ਲੰਬਾਈ ਤੇ ਚੌੜਾਈ ਮਾਪ ਲੈਣੀ ਹੈ। ਤੇ ਆਪਾਂ ਇੱਕ ਵਾਰੀ ਹੁਣ ਇਹਦੀ ਲੰਬਾਈ ਮਾਪ ਲਾਂਗੇ, ਇੱਕ ਵਾਰੀ ਚੌੜਾਈ ਮਾਪ ਲਾਂਗੇ ਇੰਚ ਟੇਪ ਰੱਖ ਕੇ, ਉਸ ਤੋਂ ਬਾਅਦ ਇੱਕ ਵਾਰੀ ਲੰਬਾਈ ਮਾਪ ਨਾਪ ਲਾਂਗੇ। ਤੇ ਜਿੰਨਾ ਵੀ ਆਊਗਾ ਲੰਬਾਈ ਵਿੱਚ ਉਹਦਾ ਤਿੰਨ ਪਲੱਸ ਕਰਾਂਗੇ ਤੇ ਚੌੜਾਈ ਵਿੱਚ ਉਹਦਾ ਦੋ ਪਲੱਸ ਕਰਾਂਗੇ, ਸਮਝ ਗਏ ਜੀ? ਉਸ ਤੋਂ ਬਾਅਦ ਜੀ ਆਪਾਂ ਹੁਣ ਕੱਪੜੇ ਨੂੰ ਇੰਨਾ ਨਾਪ ਕੇ ਵਾਧੂ ਜਿੰਨਾ ਪਲੱਸ ਕੀਤਾ ਆ ਓਨਾ ਕੱਪੜਾ ਲੈ ਕੇ ਫਿਰ ਉਸ ਤੋਂ ਬਾਅਦ ਜਿਹੜਾ ਕਟਿੰਗ ਕਰ ਲਾਂਗੇ। ਹੁਣ ਆਪਾਂ ਤਿੰਨ ਪਲੱਸ ਕਰ ਲਾਂਗੇ ਲੰਬਾਈ 'ਚ, ਦੋ ਪਲੱਸ ਕਰ ਲਾਂਗੇ ਚੌੜਾਈ 'ਚ, ਉਸ ਤੋਂ ਬਾਅਦ ਜਿਹੜਾ ਕੱਪੜੇ ਦੀ ਕਟਿੰਗ ਕਰ ਲਾਂਗੇ। ਲੋ ਜੀ, ਜਿੰਨਾ ਆਪਾਂ ਨਾਪਿਆ ਤਿੰਨ ਤਿੰਨ ਪਲੱਸ ਲੰਬਾਈ 'ਚੋਂ ਕਰਕੇ, ਚੌੜਾਈ 'ਚੋਂ ਦੋ ਪਲੱਸ ਕਰਕੇ, ਨਿਸ਼ਾਨੇ ਲਗਾ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਕਟਿੰਗ ਕਰ ਲੈਣੀ ਆ। ਫਾਲਤੂ ਜਿਹੜਾ ਜਿੰਨਾ ਵੀ ਐਕਸਟਰਾ ਕੱਪੜਾ ਆਪਾਂ ਇੱਕ ਵਾਰੀ ਕੱਢ ਦਾਂਗੇ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਲੋ ਜੀ, ਕਟਿੰਗ ਕਰਨ ਤੋਂ ਬਾਅਦ ਨਾ ਇੱਕ ਵਾਰੀ ਫੇਰ ਤੋਂ ਆਪਾਂ ਜਿਹੜਾ ਆਪਣਾ ਕੁਸ਼ਨ ਆ ਉਹਨੂੰ ਆਪਾਂ ਇਹਦੇ ਉੱਤੇ ਰੱਖ ਕੇ ਦੇਖ ਲਾਂਗੇ। ਉਸ ਤੋਂ ਬਾਅਦ ਜੀ ਜਿਹੜੀਆਂ ਖੁੱਲੀ ਸਾਈਡ ਹੈ ਨਾ, ਉਹਨੂੰ ਥੋੜ੍ਹਾ ਥੋੜ੍ਹਾ ਮੋੜ ਕੇ ਜਿਹੜਾ ਆਪਾਂ ਸਿਲਾਈ ਲਗਾ ਲਾਂਗੇ। ਦੋਨੇ ਸਾਈਡਾਂ ਤੋਂ ਦੋਨੇ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਮੋੜ ਕੇ ਇਹਦੀ ਸਿਲਾਈ ਲਗਾ ਲਾਂਗੇ।
ਦੋਨੇ ਸਾਈਡਾਂ ਤੋਂ ਇਹਦੀ ਸਿਲਾਈ ਲਗਾ ਕੇ ਉਸ ਤੋਂ ਬਾਅਦ ਆਪਾਂ ਨਾ ਦੋਨਾਂ ਦਾ ਹੀ ਸੈਂਟਰ ਕਰ ਲਾਂਗੇ। ਇਸ ਤਰ੍ਹਾਂ ਦੋਨੇ ਪੱਲਿਆਂ ਨੂੰ ਜੋੜ ਕੇ ਨਾ ਇਹਦਾ ਸੈਂਟਰ ਕਰ ਲਾਂਗੇ। ਉਹਦੇ ਸੈਂਟਰ ਵਿੱਚ ਇੱਕ ਆਪਾਂ ਛੋਟਾ ਜਿਹਾ ਕੱਟ ਲਗਾ ਲਾਂਗੇ ਦੋਨੋਂ ਤਰਫੋਂ ਤੋਂ, ਦੋਨੇ ਸਾਈਡਾਂ ਤੋਂ ਇੱਕ ਕੱਟ ਲਗਾ ਲਾਂਗੇ। ਇਸ ਤਰੀਕੇ ਨਾਲ ਜੋੜ ਕੇ ਜਿਹੜਾ ਸੈਂਟਰ ਆਊਗਾ ਉੱਥੇ ਆਪਾਂ ਥੋੜ੍ਹਾ ਜਿਹਾ ਕੈਂ ਕੈਂਚੀ ਦੀ ਸਹਾਇਤਾ ਦੇ ਨਾਲ ਥੋੜ੍ਹਾ ਜਿਹਾ ਕੱਟ ਲਗਾ ਲਾਂਗੇ ਇਸ ਤਰੀਕੇ ਨਾਲ। ਲਓ ਜੀ, ਉਸ ਤੋਂ ਬਾਅਦ ਜੀ ਆਪਾਂ ਕੀ ਕਰਨਾ, ਇੱਕ ਪੱਲਾ ਫੜ ਕੇ ਜੀ ਜਿੰਨਾ ਸੈਂਟਰ ਕੀਤਾ ਸੀਗਾ, ਜਿੱਥੇ ਆਪਾਂ ਕੱਟ ਲਗਾਇਆ, ਓਨਾ ਮੋੜਨਾ ਆ। ਉਸ ਤੋਂ ਬਾਅਦ ਦੂਸਰੀ ਸਾਈਡ ਤੋਂ, ਠੀਕ ਹੈ ਜੀ, ਇੱਥੋਂ ਤੱਕ ਜਿੱਥੇ ਆਪਾਂ ਕੱਟ ਲਗਾਇਆ ਸੀ ਓਨਾ ਕੁ ਆਪਾਂ ਇੱਕ ਸਾਈਡ ਮੋੜਾਂਗੇ। ਉਸ ਤੋਂ ਬਾਅਦ ਜੀ ਦੂਸਰੀ ਸਾਈਡ। ਇੱਥੇ ਜੀ ਆਪਾਂ ਹੁਣ ਲੰਬਾਈ ਦਾ ਨਿਸ਼ਾਨ ਨਾਪ ਲੈ ਕੇ ਨਿਸ਼ਾਨੀ ਲਗਾਵਾਂਗੇ ਅਤੇ ਜਿੰਨਾ ਆਪਣਾ ਨਾਪ ਹੋਊਗਾ ਓਨਾ ਹੀ ਆਪਾਂ ਓਨੇ ਹੀ ਨਾਪ 'ਤੇ ਜਿਹੜੀ ਆਪਾਂ ਨਿਸ਼ਾਨੀ ਲਗਾਵਾਂਗੇ, ਉਹਦੇ ਵਿੱਚ ਵੱਧ ਜਾਂ ਘੱਟ ਨਹੀਂ ਕਰਾਂਗੇ। ਇੱਕ ਸਾਈਡ ਤੋਂ ਇੰਚੀ ਟੇਪ ਰੱਖ ਕੇ, ਜਿੱਦਾਂ ਕਿ ਮੇਰਾ ਸੋਲਾਂ ਆਇਆ ਸੀ ਅਤੇ ਸੋਲਾਂ 'ਤੇ ਹੀ ਨਿਸ਼ਾਨੀ ਲਗਾਵਾਂਗੇ ਇਸ ਤਰੀਕੇ ਨਾਲ। ਪੂਰਾ ਸੋਲਾਂ 'ਤੇ ਨਿਸ਼ਾਨੀ ਲਗਾ ਕੇ ਜਿਹੜਾ ਸਾਹਮਣੇ ਵਾਲਾ ਪੱਲਾ ਰਹਿ ਗਿਆ ਉਹਨੂੰ ਆਪਾਂ ਇਸ ਨਿਸ਼ਾਨੀ ਤੋਂ ਜਿਹੜਾ ਮੋੜ ਦਾਂਗੇ। ਸਾਰੇ ਕਿਤੇ ਆਪਾਂ ਸੋਲਾਂ ਸੋਲਾਂ 'ਤੇ ਨਿਸ਼ਾਨੀ ਲਗਾ ਕੇ, ਲੋ ਜੀ, ਸਾਰੇ ਕਿਤੇ ਨਿਸ਼ਾਨੀ ਲਾਉਣ ਤੋਂ ਬਾਅਦ ਜਿੰਨੀ ਆਪਾਂ ਨਿਸ਼ਾਨੀ ਲਗਾਈ ਸੀ ਉਹਦੇ ਤੋਂ ਇਸ ਪੱਲੇ ਨੂੰ ਮੋੜ ਦੇਣਾ ਆ ਅਤੇ ਜਿਹੜੇ ਜਿਹੜੇ ਸਾਈਡਾਂ ਵਾਲੇ ਪੱਲੇ ਰਹਿ ਗਏ ਉਹਨਾਂ 'ਤੇ ਆਪਾਂ ਜਿਹੜੀ ਸਿਲਾਈ ਲਗਾ ਦਾਂਗੇ ਇਸ ਤਰੀਕੇ ਨਾਲ। ਹੁਣ ਸਾਈਡਾਂ 'ਤੇ ਇੱਕ ਸਾਈਡ 'ਤੇ ਆਪਾਂ ਪਹਿਲਾਂ ਸਿਲਾਈ ਲਗਾ ਲੈਂਦੇ ਹਾਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਦੋਨੇ ਸਾਈਡਾਂ ਤੋਂ ਸਿਲਾਈ ਲਗਾ ਲਾਂਗੇ।
ਇੱਕ ਸਾਈਡ ਤੇ ਸਿਲਾਈ ਲਾਉਣ ਤੋਂ ਬਾਅਦ ਦੂਸਰੇ ਦੂਸਰੇ ਸਾਈਡ ਤੇ ਵੀ ਆਪਾਂ ਉਸੇ ਤਰੀਕੇ ਨਾਲ ਹੀ ਜਿਹੜੀ ਸਿਲਾਈ ਲਗਾ ਲਾਂਗੇ। ਸਿਲਾਈ ਲਗਾਉਣ ਤੋਂ ਬਾਅਦ ਜੀ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਲਓ ਜੀ, ਇਸ ਤਰੀਕੇ ਨਾਲ ਸਿੱਧਾ ਕਰਨ ਤੋਂ ਬਾਅਦ ਆਪਣਾ ਜਿਹੜਾ ਕੁਸ਼ਨ ਦਾ ਕਵਰ ਬਣ ਕੇ ਤਿਆਰ ਆ। ਤੇ ਇਹਦੇ ਵਿੱਚ ਕੋਈ ਵੀ ਇੰਨਾ ਟਾਈਮ ਨਹੀਂ ਲੱਗਦਾ, ਬਸ ਪੰਜ ਮਿੰਟ 'ਚ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਆ। ਇਸ ਤਰੀਕੇ ਨਾਲ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਬਣ ਗਿਆ ਤੇ ਇਹਦੇ ਵਿੱਚ ਟਾਈਮ ਵੀ ਬਹੁਤ ਘੱਟ ਲੱਗਿਆ ਤੇ ਇਹਦੀ ਫਿਨਿਸ਼ਿੰਗ ਵੀ ਬਹੁਤ ਹੀ ਵਧੀਆ ਆਉਂਦੀ ਆ। ਮੇਰੇ ਕੋਲ ਕੁਸ਼ਨ ਕਵਰ ਇੱਕ ਹੀ ਸੀਗਾ ਤੇ ਉਦੋਂ ਮੈਂ ਸੋਚਿਆ ਕਿ ਮੇਰੇ ਕੋਲ ਕੱਪੜਾ ਪਿਆ ਆ, ਚਲੋ ਮੈਂ ਉਹਦੇ ਤੋਂ ਬਣਾਉਂਦੀ ਹਾਂ, ਨਾਲੇ ਮੈਂ ਵੀਡੀਓ ਸ਼ੂਟ ਕਰਦੀ ਹਾਂ ਤੇ ਆਪਣੀ ਭੈਣਾਂ ਨਾਲ ਵੀ ਜਿਹੜਾ ਸ਼ੇਅਰ ਕਰੂੰਗੀ। ਤੇ ਜੇ ਤੁਹਾਡੇ ਕੋਲ ਵੀ ਘਰੇ ਵੇਸਟ ਕੱਪੜੇ ਪਏ ਆ, ਉਹਦੇ ਤੋਂ ਆਪਾਂ ਬਹੁਤ ਹੀ ਸੋਹਣਾ ਕੁਸ਼ਨ ਕਵਰ ਜਿਹੜਾ ਤਿਆਰ ਕਰ ਸਕਦੇ ਹਾਂ। ਇਹਦੇ ਉੱਪਰ ਆਪਾਂ ਕੋਈ ਕੁਛ ਫਲਾਵਰ ਵਗੈਰਾ ਵੀ ਬਣਾ ਕੇ ਲਗਾ ਸਕਦੇ ਹਾਂ। ਜੇ ਮੈਂ ਤਾਂ ਬਸ ਸਿੰਪਲ ਇਸ ਤਰੀਕੇ ਨਾਲ ਬਣਾਇਆ ਸੀ। ਤੇ ਹੁਣ ਦੇਖੋ, ਇਹਨੂੰ ਪਾ ਕੇ ਜਿਹੜਾ ਮੈਂ ਤੁਹਾਡੇ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿਸ ਤਰੀਕੇ ਨਾਲ ਪੂਰਾ ਪੂਰਾ ਜਿਹੜਾ ਬਣਿਆ ਆ। ਲਓ ਜੀ, ਇਹ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਊਗਾ ਕਿਉਂਕਿ ਆਪਾਂ ਪੂਰਾ ਨਾਪ ਲੈ ਕੇ ਹੀ ਬਣਾਇਆ ਆ। ਇਹ ਦੇਖੋ, ਇਹਦੇ ਉੱਤੇ ਕੋਈ ਜਿੱਪ ਵਗੈਰਾ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਇਸ ਤਰੀਕੇ ਨਾਲ ਜਿਹੜਾ ਪਿੱਲੋ ਆ ਪੂਰਾ ਹੀ ਕਵਰ ਹੋ ਜਾਂਦਾ ਆ। ਚਲੋ ਜੀ, ਸਾਰੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਮਿਲਦੇ ਹਾਂ ਹੁਣ ਆਪਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।